ਸਮਾਣਾ ਵਿਖੇ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਵੱਲੋਂ ਪਿਤਾ ਸੰਤ ਰਾਮ ਸਿੰਗਲਾ ਦੀ ਉੱਨੀਵੀਂ ਬਰਸੀ ਮੌਕੇ ਬੁੱਤ ਤੇ ਫੁੱਲ ਮਾਲਾਵਾਂ ਭੇਟ ਕਰਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਉਹਨਾਂ ਨੇ ਆਪਣੇ ਪਿਤਾ ਬਾਰੇ ਦੱਸਿਆ ਕਿ ਉਹ ਹਮੇਸ਼ਾ ਹੀ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਦੇ ਸਨ। ਅਸੀਂ ਹਰ ਸਾਲ ਉਹਨਾਂ ਦਾ ਜਨਮ ਦਿਨ ਤੇ ਬਰਸੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਉਂਦੇ ਹਾਂ। ਅਸੀਂ ਹਮੇਸ਼ਾ ਹੀ ਉਹਨਾਂ ਦੇ ਕਦਮਾਂ ਤੇ ਚੱਲਣ ਦਾ ਪ੍ਰਣ ਲੈਂਦੇ ਹਾਂ। ਪੱਤਰਕਾਰਾਂ ਦੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਹਾਈਕਮਾਂਡ ਉਮੀਦਵਾਰ ਦਾ ਐਲਾਨ ਕਰ ਦੇਵੇਗੀ। ਉਹਨਾਂ ਕਿਹਾ ਕਿ ਜੇਕਰ ਪਾਰਟੀ ਵੱਲੋਂ ਮੈਨੂੰ ਟਿਕਟ ਮਿਲਦੀ ਹੈ ਤਾਂ ਮੈਂ ਜ਼ਰੂਰ ਚੋਣ ਲੜਾਂਗਾ। ਜੇਕਰ ਕੋਈ ਹੋਰ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੁੰਦਾ ਹੈ ਤਾਂ ਪਾਰਟੀ ਉਸ ਨੂੰ ਟਿਕਟ ਦਿੰਦੀ ਹੈ ਤਾਂ ਉਸ ਦਾ ਵਿਰੋਧ ਹੋਵੇਗਾ। ਹੁਣ ਤੱਕ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ। ਚੋਣਾਂ ਦਾ ਸਮਾਂ ਜਿਵੇਂ-ਜਿਵੇਂ ਨੇੜੇ ਆਵੇਗਾ, ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ। ਅੱਜ ਕਾਂਗਰਸ ਪਾਰਟੀ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ, ਰਾਜਕੁਮਾਰ ਟਿੰਕਾ, ਮੰਗਤ ਮਵੀ, ਹਰਪ੍ਰੀਤ ਕੂਕਾ, ਜਤਨ ਵਰਮਾ ਤੇ ਸੈਂਕੜੇ ਕਾਂਗਰਸੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕਿ ਕਿਹੜੀ ਪਾਰਟੀ ਕਿੰਨੀ ਸੀਟਾਂ ਜਿੱਤਦੀ ਹੈ।
ਅਕਾਲੀ ਅਕਾਲੀ ਭਾਜਪਾ ਜੇ ਗੱਠਜੋੜ ਹੋ ਜਾਂਦਾ ਫਿਰ?
ਕਲੇਮ ਤਾਂ ਕਲੇਮ ਤਾਂ ਹਰ ਬੰਦਾ ਕਰਦਾ। ਨਹੀਂ, ਚਲੋ ਉਹ ਤਾਂ ਹੋਇਆ ਨਹੀਂ, ਹੁਣ ਜੇ ਹੁੰਦਾ ਫਿਰ ਐਨਾਲਾਈਜ਼ ਕਰਦੇ, ਹੁਣ ਤਾਂ ਉਹ ਨਹੀਂ, ਕੋਈ ਨਹੀਂ, ਫਿਰ ਕਰ ਲੈਣ, ਕੋਈ ਗੱਲ ਨਹੀਂ, ਉਸ ਤੋਂ ਬਾਅਦ ਵੀ ਦੇਖ ਲਾਂਗੇ ਨਾ, ਫਿਰ ਵੀ ਦੇਖਿਆ।
ਨਹੀਂ, ਅਜੇ ਤਾਂ ਸਮਾਂ ਪਿਆ ਨਾ ਜਿਵੇਂ ਫਿਰ ਕੀ?
ਦੇਖੋ ਦੇਖੋ ਗੱਲ ਹੈ, ਅੱਜ ਤੋਂ ਪਹਿਲਾਂ ਵੀ ਹਮੇਸ਼ਾ ਅਕਾਲੀ ਭਾਜਪਾ ਦਾ ਗੱਠਜੋੜ ਹੀ ਹੁੰਦਾ ਸੀ ਨਾ, ਤੇ ਇਹ ਤਾਂ ਹੈ ਨਹੀਂ ਕਿ ਉਹਨਾਂ ਦਾ ਉਹ ਕੋਈ ਨਵੀਂ ਗੱਲ ਹੈ ਪੰਜਾਬ ਵਾਸਤੇ, ਲੋਕਾਂ ਵਾਸਤੇ ਵੀ ਤੇ ਰਾਜਨੀਤਿਕ ਪਾਰਟੀਆਂ ਵਾਸਤੇ ਵੀ।
ਠੀਕ ਹੈ ਜੀ।
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਇੱਕੋ ਹੀ ਫੈਸਲਾ ਸੀਗਾ ਕਿ ਪੰਜਾਬ ਦੇ ਵਿੱਚ ਸਮਝੌਤਾ ਨਹੀਂ ਹੋਣਾ ਚਾਹੀਦਾ, ਤੇ ਇਸ ਕਰਕੇ ਜੋ ਸਾਡੇ ਪੰਜਾਬ ਦੀ ਕਾਂਗਰਸ ਦੀ ਆਲਾ ਕਮਾਨ ਹੈ, ਉਹਨਾਂ ਨੇ ਇਕੱਲੇ ਇਕੱਲੇ ਜ਼ਿਲ੍ਹੇ ਵਿੱਚ ਜਾ ਕੇ ਲੋਕਾਂ ਨਾਲ, ਆਪਣੇ ਆਮ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨਾਲ ਗੱਲਬਾਤ ਕੀਤੀ ਔਰ ਜੋ ਉਹਨਾਂ ਦੇ ਰਾਏ ਨਿਕਲ ਕੇ ਆਈ, ਉਹ ਰਾਏ ਅਸੀਂ ਆਪਣੀ ਰਾਏ ਪਾਰਟੀ ਦੇ ਆਲਾ ਕਮਾਨ ਨੂੰ ਕਨਵੇ ਕੀਤੀ ਹੈ।
ਓਕੇ ਜੀ, ਇੱਥੇ ਅਲੱਗ ਅਲੱਗ।
ਉਸ ਤੋਂ ਬਾਅਦ ਹੀ ਪਾਰਟੀ ਦੇ ਆਲਾ ਕਮਾਨ ਨੇ ਜੋ ਫੈਸਲਾ ਲਿੱਤਾ ਹੈ, ਉਹ ਤੁਹਾਡੇ ਸਾਹਮਣੇ ਹੈ।
ਇਹ ਡਿਫੈਂਡ ਕਿਵੇਂ ਕਰੋਗੇ? ਲੋ- ਜਦੋਂ ਸਵਾਲ ਕਰਨਗੇ ਤੁਹਾਡੇ ਤੇ ਸਵਾਲ ਆਏਗਾ, ਕਿਵੇਂ ਡਿਫੈਂਡ ਕਰੋਗੇ?
ਨਹੀਂ, ਕੋਈ ਗੱਲ ਨਹੀਂ, ਸਮਝੇ ਨਹੀਂ ਗੱਲ ਮੈਂ ਕੀ ਕਹਿ ਰਿਹਾ। ਮੈਂ ਇਹ ਕਹਿ ਰਿਹਾ ਕਿ ਜੋ ਪੰਜਾਬ ਦੇ ਲੋਕਾਂ ਦੀ ਰਾਏ ਸੀ, ਉਸ ਰਾਏ ਨੂੰ ਅਸੀਂ ਪਾਰਟੀ ਆਲਾ ਕਮਾਨ ਦੇ ਸਾਹਮਣੇ ਰੱਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜੋ ਹਾਈ ਕਮਾਂਡ ਨੇ ਫੈਸਲਾ ਕੀਤਾ ਹੈ, ਪੰਜਾਬ ਦੇ ਵਿੱਚ ਜੋ ਲੋਕਾਂ ਦੀ ਭਾਵਨਾ ਸੀ ਜਾਂ ਕਾਂਗਰਸ ਪਾਰਟੀ ਦੇ ਵਰਕਰ ਦੀ ਭਾਵਨਾ ਸੀ, ਉਹਨੂੰ ਸਾਹਮਣੇ ਰੱਖਿਆ।
ਇਹ ਫਰੈਂਡਲੀ ਮੈਚ।
ਇਹ ਨੈਸ਼ਨਲ ਇਲੈਕਸ਼ਨ ਹੈ। When it is a national election ਤਾਂ ਉਸ ਵੇਲੇ ਨੈਸ਼ਨਲ ਮੁੱਦੇ ਤੁਹਾਡੇ ਸਾਹਮਣੇ ਆਉਂਦੇ ਆ। ਅੱਜ ਜੇ ਲੋਕਤੰਤਰ ਨੂੰ ਤੋੜਨ ਦੀ ਗੱਲ ਹੋ ਰਹੀ ਹੈ ਜਾਂ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਗੱਲ ਹੋ ਰਹੀ ਹੈ, ਇਸ ਦੇਸ਼ ਦੇ ਵਿੱਚ ਡਿਕਟੇਟਰਸ਼ਿਪ ਦਾ ਮਾਹੌਲ ਕਾਇਮ ਹੋ ਰਿਹਾ ਹੈ, ਤਾਂ ਅੱਜ ਹਰ ਹਿੰਦੁਸਤਾਨੀ ਨੂੰ ਪ੍ਰੋਟੈਕਟ ਕਰਨ ਦੀ ਗੱਲ ਹੈ। So it is the election of the people of this country.
The protection of the people of this country. ਤੋਂ ਮੈਂ ਇਹ ਜ਼ਰੂਰ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਜਿਹੜੀ ਗੱਲ ਅੱਜ ਦੀ ਮੌਜੂਦਾ ਬੀਜੇਪੀ ਸਰਕਾਰ ਦੇ ਲੀਡਰ ਵੱਡੇ ਵੱਡੇ ਵਾਅਦੇ ਕਰਦੇ ਆ ਜਾਂ ਬੜੀ ਬੜੀ ਗੱਲਾਂ ਦੇ ਐਲਾਨ ਕਰ ਰਹੇ ਆ, ਇਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬਿਲਕੁਲ ਬਦਲ ਕੇ ਨਿਕਲ ਗਈ
ਅੱਜ ਪੰਜਾਬ ਦੇ ਵਿੱਚ ਕੀ
ਔਰ ਚੰਗੇ ਤਰੀਕੇ ਨਾਲ ਪੰਜਾਬ ਦੇ ਵਿੱਚ ਚੋਣ ਲੜੀ ਜਾਊਗੀ। ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਨਾਲ ਸਾਡੇ ਜਿਹੜੀ ਦੇਸ਼ ਦੀ ਸਰਕਾਰ ਹੈ ਉਹਨਾਂ ਨੇ ਕਿਸ ਤਰੀਕੇ ਨਾਲ ਲੋਕਾਂ ਦੀ ਬਾਂਹ ਮਰੋੜਨ ਦਾ ਕੰਮ ਚਾਲੂ ਕੀਤਾ ਹੋਇਆ ਹੈ ਤੇ ਕਿਸ ਤਰੀਕੇ ਦਾ ਮਾਹੌਲ ਗਰਾਊਂਡ ਦੇ ਉੱਪਰ ਹੈ। ਚਾਹੇ ਅੱਜ ਵਪਾਰੀ ਵਰਗ ਦੇ ਲੋਕ ਹੈ ਤੇ ਚਾਹੇ ਕੋਈ ਹੋਰ ਲੋਕ ਹੈ, ਹਰ ਬੰਦੇ ਇਸ ਸਰਕਾਰ ਦੇ ਐਸੇ ਰਵੱਈਏ ਤੋਂ ਜ਼ਰੂਰ ਤੰਗ ਹੈ। ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਬਰਸੀ ਦੇ ਦਿਹਾੜੇ ਤੇ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਸਮਾਨੇ 'ਚ ਜਿੱਥੇ ਉਹਨਾਂ ਦਾ ਸਟੈਚੂ ਲੱਗਿਆ, ਉੱਥੇ ਅਸੀਂ ਸਾਰੇ ਮਿਲ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇਕੱਤਰ ਹੁੰਦੇ ਹਾਂ। ਔਰ ਉਸੀ ਲੀਹ ਦੇ ਤਹਿਤ ਅੱਜ ਉਹਨਾਂ ਦੀ ਉੱਨੀਵੀਂ ਬਰਸੀ ਤੇ, ਦੋ ਹਜ਼ਾਰ ਪੰਜ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ ਤੇ ਅੱਜ ਉਹਨਾਂ ਦੀ ਉੱਨੀਵੀਂ ਬਰਸੀ ਹੈ, ਤੇ ਉਸ ਮੌਕੇ ਦੇ ਉੱਪਰ ਅੱਜ ਅਸੀਂ ਸਾਰੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਉਰੇ ਇਕੱਤਰ ਹੋਏ। ਔਰ ਨਾਲ ਹੀ ਨਾਲ ਜੋ ਹਮੇਸ਼ਾ ਉਹਨਾਂ ਨੇ ਰਾਹ ਸਮਾਜ ਸੇਵਾ ਦਾ, ਜ਼ਰੂਰਤਮੰਦ ਲੋਕਾਂ ਦੀ ਮਦਦ ਦਾ, ਆਪਣੀ ਜ਼ਿੰਦਗੀ ਨੂੰ ਸੇਵਾ ਦੇ ਨਾਲ ਸਮਰਪਣ ਕਰਨ ਦਾ ਜੋ ਉਹਨਾਂ ਨੇ ਹਮੇਸ਼ਾ ਉਪਦੇਸ਼ ਦਿੱਤਾ ਜਾਂ ਜੋ ਉਹਨਾਂ ਨੇ ਸਾਨੂੰ ਰਾਹ ਦਿਖਾਇਆ, ਅਸੀਂ ਸਾਰੇ ਹਰ ਸਾਲ ਉਰੇ ਆ ਕੇ ਉਸ ਰਾਹਾਂ 'ਤੇ ਤਕੜੇ ਤਰੀਕੇ ਨਾਲ ਸੇਵਾ ਕਰਦੇ ਰਹੀਏ, ਚੱਲਦੇ ਰਹੀਏ, ਉਸ ਗੱਲ ਵਾਸਤੇ ਅਸੀਂ ਅੱਜ ਸਾਰੇ ਦੁਬਾਰਾ ਉਰੇ ਇਕੱਤਰ ਹੋਏ।
ਸਿੰਗਲਾ ਜੀ, ਇਹ ਚੋਣਾਂ।
ਇੱਕ ਸਿੰਗਲਾ ਜੀ, ਲੋਕ ਸਭਾ ਚੋਣਾਂ ਜਿਹੜੀ ਆ ਰਹੀਆਂ, ਕਾਂਗਰਸ ਨੇ ਹੁਣ ਤੱਕ ਕੋਈ ਪੱਤੇ ਨਹੀਂ ਖੋਲ੍ਹੇ, ਕੈਂਡੀਡੇਟ ਕੋਈ ਅਨਾਉਂਸ ਨਹੀਂ ਕੀਤੇ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਸਮਝਦਾ ਕਿ ਜਿੱਥੇ ਤੱਕ ਪੰਜਾਬ ਦੀ ਗੱਲ ਹੈ, ਪੰਜਾਬ ਦਾ ਇਲੈਕਸ਼ਨ ਲਾਸਟ ਫੇਜ਼ ਦੇ ਵਿੱਚ ਹੈ ਤੇ ਹਲੇ ਤਕਰੀਬਨ ਪੌਣੇ ਦੋ ਕੁ ਮਹੀਨੇ ਪਏ ਹੈ ਚੋਣ ਹੋਣ ਵਾਸਤੇ, ਤੇ ਬਹੁਤ ਸਾਰੀ ਰਾਜਨੀਤਿਕ ਪਾਰਟੀਆਂ ਨੇ ਹਲੇ ਆਪਣੇ ਜਿਹੜੇ ਕੈਂਡੀਡੇਟਸ ਹੈ, ਨੁਮਾਇੰਦੇ ਅਨਾਉਂਸ ਨਹੀਂ ਕੀਤੇ, ਤੇ ਕਾਂਗਰਸ ਪਾਰਟੀ ਦੀ ਵੀ ਚੋਣਾਂ ਨੂੰ ਲੈ ਕੇ ਜਿਹੜੀ ਤਿਆਰੀ ਹੈ, ਰਣਨੀਤੀ ਹੈ, ਕੈਂਪੇਨ ਹੈ, ਉਹ ਸਾਰਾ ਕੁਝ ਤਿਆਰ ਹੈ। ਉਹ ਤੁਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਕਾਂਗਰਸ ਪਾਰਟੀ ਨੇ ਗਰੰਟੀਆਂ ਦੀ ਗੱਲ ਕੀਤੀ ਹੈ, ਜ਼ਰੂਰਤਮੰਦ ਤੇ ਇਸ ਦੇਸ਼ ਦੀ ਜੋ ਸਥਿਤੀ ਚੱਲ ਰਹੀ ਹੈ ਉਸ ਨੂੰ ਲੈ ਕੇ ਲੋਕਤੰਤਰ ਦਾ ਜੋ ਘਾਣ ਕਰਨ ਦੀ ਮੌਜੂਦਾ ਸਰਕਾਰ ਵੱਲੋਂ ਗੱਲ ਹੋ ਰਹੀ ਹੈ, ਉਸ ਗੱਲ ਦੇ ਉੱਪਰ ਜੋ ਗਰੰਟੀਆਂ ਤੇ ਜਿਸ ਮੁੱਦੇ ਕਰਕੇ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਬਦਲ ਆਉਣਾ ਚਾਹੀਦਾ, ਉਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਨੇ ਲੋਕਾਂ ਸਾਹਮਣੇ ਰੱਖੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਆਲਾ ਕਮਾਨ ਜਿਹੜੇ ਜਿਹੜੇ ਨੁਮਾਇੰਦੇ ਨੂੰ ਜਿੱਥੋਂ ਜਿੱਥੋਂ ਟਿਕਟ ਦੇ ਕੇ ਨਿਵਾਜ ਕੇ ਉਹ ਉਸ ਨੂੰ ਲੜਾਉਣਾ ਚਾਹੂਗੀ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊਗਾ।
ਤੁਸੀਂ ਕੀ ਫੈਸਲਾ ਕੀਤਾ ਹੈ?
ਪਟਿਆਲਾ।
ਨਹੀਂ ਨਹੀਂ ਮੈਂ ਤਾਂ ਤੁਹਾਨੂੰ
ਤੁਸੀਂ ਤੁਸੀਂ ਪਾਰਲੀਮੈਂਟ ਦਾ ਇਲੈਕਸ਼ਨ ਲੜਨਾ ਚਾਹੁੰਦੇ ਹੋ, ਨਹੀਂ ਚਾਹੁੰਦੇ, ਪਾਰਟੀ ਦੀ ਗੱਲ ਬਾਅਦ ਦੀ।
ਨਹੀਂ, ਦੇਖੋ ਗੱਲ ਇਹ ਹੈ ਕਿ ਮੈਂ ਇੱਕ ਪਾਰਟੀ ਦਾ ਸਿਪਾਹੀ ਹਾਂ। ਅੱਜ ਤੱਕ ਪਾਰਟੀ ਨੇ ਮੈਨੂੰ ਜਦੋਂ ਵੀ ਕੋਈ ਜ਼ਿੰਮੇਵਾਰੀ, ਚਾਹੇ ਪੰਜਾਬ ਦੇ ਸੂਬੇ 'ਚ ਚਾਹੇ ਦੇਸ਼ ਦੇ ਕਿਸੇ ਸੂਬੇ 'ਚ ਕਿਸੇ ਤਰ੍ਹਾਂ ਦੀ ਦਿੱਤੀ ਹੈ, ਮੈਂ ਉਸ ਹਰ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੀ ਇਮਾਨਦਾਰੀ ਨਾਲ ਕੋਸ਼ਿਸ਼ ਕੀਤੀ ਹੈ। ਅੱਜ ਵੀ ਜਿਸ ਤਰ੍ਹਾਂ ਤੁਸੀਂ ਪੁੱਛਿਆ, ਜੋ ਹੁਕਮ ਪਾਰਟੀ ਦਾ ਹੋਊਗਾ, ਮੈਂ ਪਹਿਲਾਂ ਹੀ ਬਤੌਰ Co treasurer All India Congress Committee ਦਾ, ਪੂਰੇ ਹਿੰਦੁਸਤਾਨ ਦੇ ਵਿੱਚ ਜੋ ਪਾਰਟੀ ਦਾ ਕੰਮ ਮੇਰੇ ਜ਼ਿੰਮੇ ਲੱਗਿਆ, ਮੈਂ ਉਸ ਨੂੰ ਆਲਰੇਡੀ ਦੇਖ ਰਿਹਾ। ਔਰ ਜਦੋਂ ਲੋਕ ਸਭਾ ਦੀ ਚੋਣ ਹੁੰਦੀ ਹੈ, ਉਸ ਵੇਲੇ ਇਹ ਵਾਲੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਇਹ ਹੋਰ ਵੀ ਅਹਿਮ ਹੋ ਜਾਂਦੀਆਂ, ਕਿਉਂਕਿ ਤੁਸੀਂ ਸਾਰੇ ਪੰਜ ਦੇ ਸਾਰੇ ਫੇਜ਼ਿਸ ਦੇ ਇਲੈਕਸ਼ਨਸ ਨੂੰ ਤੁਸੀਂ ਆਪ ਦੇਖਣਾ ਹੁੰਦਾ ਨੇੜੇ ਤੋਂ, ਹਰ ਕੈਂਡੀਡੇਟ ਦੀ ਤੁਸੀਂ ਜ਼ਰੂਰਤ ਨੂੰ ਦੇਖਣਾ ਹੁੰਦਾ। ਤੇ ਆਲਰੇਡੀ ਮੇਰੇ ਕੋਲ ਆਪਣੀ ਪਾਰਟੀ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਰ ਜਿੱਥੇ ਤੱਕ ਪਾਰਟੀ ਦਾ ਹੁਕਮ ਦਾ ਸਵਾਲ ਹੈ, ਜਦੋਂ ਵੀ ਅੱਜ ਤੱਕ ਪਾਰਟੀ ਨੇ ਮੈਨੂੰ ਜਾਂ ਮੇਰੇ ਪਰਿਵਾਰ ਨੂੰ, ਮੇਰੇ ਪਿਤਾ ਜੀ ਤੋਂ ਲੈ ਕੇ ਅੱਜ ਤੱਕ ਕਦੇ ਕੋਈ ਕੰਮ ਦਿੱਤਾ ਹੈ, ਅਸੀਂ ਉਸ ਨੂੰ ਪੂਰੀ ਮਿਹਨਤ ਨਾਲ ਪੂਰਾ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ।
ਇੱਕ ਪਾਰਟੀ ਹਾਈ ਕਮਾਂਡ ਅਗਰ ਤੁਹਾਨੂੰ ਇਹ ਆਦੇਸ਼ ਦਿੰਦੀ ਹੈ ਜਾਂ ਫੈਸਲਾ ਦਿੰਦੀ ਹੈ ਕਿ ਪਟਿਆਲਾ ਤੋਂ ਵਿਜੇ ਇੰਦਰ ਸਿੰਗਲਾ ਜੀ ਸਾਡੇ ਕੈਂਡੀਡੇਟ ਹੋਣਗੇ, ਤਾਂ ਤੁਸੀਂ ਮੈਂਟਲੀ ਪ੍ਰਿਪੇਅਰ ਹੋ?
ਦੇਖੋ, ਗੱਲ ਇਹ ਹੈ ਕਿ ਜਦੋਂ ਪਾਰਟੀ ਆਦੇਸ਼ ਦਿੰਦੀ ਹੈ ਤਾਂ ਪਾਰਟੀ ਦੇ ਮਨ ਦੇ ਵਿੱਚ ਕੋਈ ਗੱਲ ਹੁੰਦੀ ਹੋਊਗੀ ਜਾਂ ਉਹਨਾਂ ਦਾ ਕੋਈ ਸਰਵੇ ਹੁੰਦਾ ਹੋਊਗਾ। ਸੋ ਮੈਂ ਪਹਿਲਾਂ ਹੀ ਕਿਹਾ ਕਿ ਜੋ ਪਾਰਟੀ ਦਾ ਆਦੇਸ਼ ਪਹਿਲਾਂ ਵੀ ਸਾਡੇ ਪਰਿਵਾਰ ਨੂੰ ਕਦੇ ਮਿਲਿਆ, ਅਸੀਂ ਉਸ ਨੂੰ ਫੁੱਲ ਚੜਾਏ ਹੈ, ਤੇ ਆਉਣ ਵਾਲੇ ਸਮੇਂ 'ਚ ਵੀ ਜੋ ਪਾਰਟੀ ਦਾ ਆਦੇਸ਼ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕਦੇ ਵੀ ਕਿਸੇ ਜਗ੍ਹਾ ਦੇ ਉੱਪਰ ਮੇਰੀ ਜ਼ਿੰਦਗੀ ਦੇ ਵਿੱਚ ਮਿਲੂਗਾ, ਮੈਂ ਹਮੇਸ਼ਾ ਉਸ ਦੇ ਉੱਪਰ ਫੁੱਲ ਚੜਾਉਣ ਵਾਸਤੇ ਖੜ੍ਹਾ।
ਤੁਹਾਡੀ ਪ੍ਰਾਇੋਰਟੀ ਤੁਹਾਡੀ ਪ੍ਰਾਇੋਰਟੀ ਪਟਿਆਲਾ ਜਾਂ ਸੰਗਰੂਰ ਹੈ?
ਨਹੀਂ, ਮੇਰੇ ਦੇਖੋ ਗੱਲ ਹੈ ਕਿ ਮੈਨੂੰ ਸਾਰੇ ਲੋਕ ਪਿਆਰ ਕਰਦੇ ਹੈ, ਸਾਰੇ ਲੋਕਾਂ ਨੇ ਆਪਣਾ, ਨਾਲੇ ਪਟਿਆਲੇ ਤੇ ਸੰਗਰੂਰ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਕਿਉਂਕਿ ਇਹ ਇਲਾਕੇ ਦੇ ਲੋਕਾਂ ਨੇ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ ਬੜਾ ਮਿਹਰ ਭਰਿਆ ਹੱਥ ਹਮੇਸ਼ਾ ਪਰਿਵਾਰ ਦੇ ਸਿਰ ਤੇ ਰੱਖਿਆ। ਚਾਹੇ ਤੁਸੀਂ ਦੇਖਿਆ ਕਿ ਸਮਾਣੇ ਤੋਂ ਪਾਪਾ ਨੂੰ ਐਮ ਐਲ ਏ ਬਣਾ ਕੇ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਹੋਵੇ, ਤੇ ਚਾਹੇ ਪਾਰਟੀ ਨੇ ਮੈਨੂੰ ਸੰਗਰੂਰ ਜਾ ਕੇ ਤੇ ਸੰਗਰੂਰ ਦੇ ਲੋਕਾਂ ਨੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ ਹੋਵੇ, ਮੇਰੀ ਹਮੇਸ਼ਾ ਇੱਕੋ ਹੀ ਸੋਚ ਰਹੀ ਹੈ ਕਿ ਜਿੱਥੇ ਵੀ ਜ਼ਿੰਮੇਵਾਰੀ ਮਿਲੇ, ਉਸ ਜ਼ਿੰਮੇਵਾਰੀ ਨੂੰ ਲੋਕਾਂ ਦੀ ਉਮੀਦ ਤੇ ਖੜੇ ਹੋ ਕੇ ਪੂਰਾ ਕਰਨਾ ਚਾਹੀਦਾ। ਉਸ ਨੂੰ ਮੈਂ ਪਹਿਲਾਂ ਵੀ ਕੀਤਾ ਤੇ ਅੱਜ ਵੀ ਕਰ
ਸਿੰਗਲਾ ਜੀ ਜਿਹੜਾ
ਸਿੰਗਲਾ ਜੀ, ਗਾਂਧੀ ਕਰਕੇ ਬਗਾਵਤ ਨਹੀਂ ਹੋਗੀ?
ਹਾਂ।
ਅਗਰ ਗਾਂਧੀ ਨੂੰ ਟਿਕਟ ਦਿੰਦੇ ਆ ਤੇ ਬਗਾਵਤ ਨਹੀਂ ਹੋਗੀ?
ਦੇਖੋ, ਗੱਲ ਇਹ ਹੈ ਕਿ ਕਈ ਵਾਰੀ ਕਈ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਵੀ ਕੈਂਡੀਡੇਟ ਨੂੰ ਲੈ ਕੇ ਕਿਸੇ ਜਗ੍ਹਾ ਦੇ ਉੱਪਰ ਵੀ ਕੋਈ ਵੀ ਮਨ ਦੇ ਵਿੱਚ ਭੇਦਭਾਵ ਹੋ ਸਕਦਾ, ਕਿਉਂਕਿ ਸਭ ਲੋਕ ਹਰ ਚੀਜ਼ ਦੇ ਉੱਪਰ ਬਹੁਤ ਸਾਰੇ ਲੋਕਾਂ ਦੀ ਸੋਚ ਜੁੜੀ ਹੁੰਦੀ ਹੈ, ਆਸਥਾ ਜੁੜੀ ਹੁੰਦੀ ਹੈ, ਉਹਨਾਂ ਦਾ ਆਪਣਾ ਇੰਟਰਸਟ ਜੁੜਿਆ ਹੁੰਦਾ। ਤੇ ਅੱਜ ਆਉਣ ਵਾਲੇ, ਔਰ ਹਮੇਸ਼ਾ ਤੁਸੀਂ ਦੇਖਿਆ ਹੋਊਗਾ ਪਿਛਲੇ ਸਮੇਂ 'ਚ ਵੀ, ਜਦੋਂ ਵੀ ਕਾਂਗਰਸ ਪਾਰਟੀ ਕਿਸੇ ਵੀ ਨੁਮਾਇੰਦੇ ਤੇ ਫੈਸਲਾ ਕਰ ਲੈਂਦੀ ਹੈ, ਫਿਰ ਸਾਰੀ ਪਾਰਟੀ ਇਕੱਠੇ ਹੋ ਕੇ ਉਸ ਨੁਮਾਇੰਦੇ ਦੀ ਤੇ ਪਾਰਟੀ ਦੀ ਜਿੱਤ ਵਾਸਤੇ ਮਿਹਨਤ ਕਰਦੀ ਹੈ।
ਸਿੰਗਲਾ ਜੀ ਜਿਹੜਾ
ਪਟਿਆਲਾ ਲੋਕ ਸਭਾ ਚੋਣ ਜਿਹੜੀ ਹੋਏਗੀ, ਪਟਿਆਲਾ ਲੋਕ ਸਭਾ ਚੋਣਾਂ ਵਿੱਚ ਉਹ ਨਾਮ ਤੁਹਾਡਾ ਉੱਪਰ ਆ ਰਿਹਾ ਵੀ ਅਗਰ ਜੇਕਰ ਕੋਈ ਟਿਕਟ ਮਿਲ ਜਾਂਦੀ ਹੈ।
ਉਹ ਤਾਂ ਉਹ ਤਾਂ ਤੁਸੀਂ ਮੀਡੀਆ ਵਾਲੇ ਉੱਪਰ ਕਰ ਦਿੰਦੇ ਹੋ ਤੇ ਤੁਸੀਂ ਥੱਲੇ ਕਰ ਦਿੰਦੇ ਹੋ।
ਸਿੰਗਲਾ ਜੀ
ਮੈਂ ਵੈਸੇ ਤੁਹਾਨੂੰ ਕਦੇ ਮੀਡੀਆ ਵਾਲੇ ਸਮਝਦਾ ਨਹੀਂ ਹੁੰਦਾ, ਕਿਉਂਕਿ ਤੁਸੀਂ ਤਾਂ ਮੇਰਾ ਇੱਕ ਸਮਾਣੇ ਦੇ ਖਾਸ ਤੌਰ ਤੇ ਲੋਕਾਂ ਨਾਲ ਮੇਰੇ ਇੱਕ ਪਰਿਵਾਰ ਦਾ ਰਿਸ਼ਤਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਮੈਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਪ੍ਰੈਸ ਦੇ ਵਿੱਚ ਬੋਲਣਾ ਵੀ ਸਿਖਾਇਆ ਹੈ ਕਿ ਕਿਵੇਂ ਬੋਲੀਦਾ, ਕਿਵੇਂ ਸਵਾਲ ਜਵਾਬ ਦਾ ਜਵਾਬ ਦੇਈਦਾ। ਪਰ ਮੈਂ ਇਹ ਕਹਿਣਾ ਚਾਹੁੰਦਾ, ਉਹ ਜਿਹੜਾ ਨਾਮ ਉੱਪਰ ਥੱਲੇ ਹੁੰਦੇ ਹੈ, ਪਹਿਲੇ ਨੰਬਰ ਤੇ ਆ ਗਿਆ ਜਾਂ ਚੌਥੇ ਤੇ ਆ ਗਿਆ, ਉਹ ਵੀ ਅਖਬਾਰਾਂ 'ਚ ਛਪਦਾ, ਤਾਂ ਹੀ ਲੋਕਾਂ ਨੂੰ ਪਤਾ ਲੱਗਦਾ।
ਸਿੰਗਲਾ ਜੀ, ਦਿੱਲੀ 'ਚ ਆਮ ਆਦਮੀ।